ਤੇ ਪਿੱਛੇ ਜਿਹੜਾ ਤੁਸੀਂ ਆਪਣੇ ਇੱਕ ਵੱਡਾ ਸਾਰਾ ਸਟੈਚੂ ਦੇਖ ਰਹੇ ਹੋ, ਇਹ ਹੈਗਾ ਜੀ ਸਵਾਮੀ ਵਿਵੇਕਾਨੰਦ ਮੈਮੋਰੀਅਲ, ਤੇ ਇਹ ਵੀ ਸਾਰਿਆਂ ਨਾਲੋਂ ਲਾਸਟ ਪੁਆਇੰਟ ਮੰਨਿਆ ਜਾਂਦਾ ਹੈਗਾ। ਵੈਸੇ ਲਾਸਟ ਪੁਆਇੰਟ ਤਾਂ ਸਾਰਿਆਂ ਨਾਲੋਂ ਇਹੀ ਆ ਜੀ। ਤੇ ਲੋਕਾਂ ਦੀ ਭੀੜ ਭੂੜ ਬੜੀ ਲੱਗੀ ਹੋਈ ਆ, ਤੇ ਇੱਥੇ ਬਹੁਤ ਜ਼ਿਆਦਾ ਜਿਹੜੀ ਟੂਰਿਸਟ ਵੀ ਆਉਂਦੇ ਆ, ਤੇ ਟੂਰਿਸਟ ਪਲੇਸ ਆ ਪੂਰਾ ਹੀ ਵੱਡਾ ਜੀ ਇਹ। ਇਹ ਚੱਲਦੀ ਆ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਤੋਂ ਜੀ, ਸ਼੍ਰੀਨਗਰ ਤੋਂ ਚੱਲਦੀ ਆ ਤੇ ਤਮਿਲਨਾਡੂ ਦੇ ਵਿੱਚ ਆ ਕੇ ਖਤਮ ਹੁੰਦੀ ਆ। ਇਹਦੀ ਲੰਬਾਈ ਲਗਭਗ ਹੈਗੀ ਆ ਇਕਤਾਲੀ ਸੌ ਬਾਰਾਂ ਕਿਲੋਮੀਟਰ ਦੀ। ਜੰਮੂ ਕਸ਼ਮੀਰ ਤੋਂ ਆ ਕੇ ਤੇ ਖਤਮ ਹੁੰਦੀ ਹੈ ਤਮਿਲਨਾਡੂ ਦੇ ਕੰਨਿਆਕੁਮਾਰੀ ਦੇ ਵਿੱਚ। ਛੇ ਨਵੰਬਰ ਦਿਨ ਹੈਗਾ ਜੀ ਅੱਜ ਵੀਰਵਾਰ ਤੇ ਸਾਲ ਦੋ ਹਜ਼ਾਰ ਪੱਚੀ। ਉਹ ਸਾਹਮਣੇ ਵਾਲੀ ਜਗ੍ਹਾ ਜਿੱਥੇ ਆਪਾਂ ਰਾਤ ਸੁੱਤੇ ਸੀਗੇ। ਟਾਈਮ ਹੁਣ ਸਵਾ ਛੇ ਦਾ ਹੋ ਗਿਆ ਤੇ ਨਾਲ ਹੀ ਇੱਕ ਹੋਟਲ ਦਾ ਗੇਟ ਸੀਗਾ ਜੀ, ਤੇ ਉਹਨਾਂ ਨੇ ਤੜਕੋ ਤੜਕੀ ਆਪਾਂ ਨੂੰ ਉਠਾਤਾ ਬਈ, ਕਹਿੰਦੇ ਅਸੀਂ ਇੱਥੇ ਪਾਣੀ ਪੂਣੀ ਮਾਰਨਾਗਾ ਤੇ ਤੁਸੀਂ ਜਲਦੀ ਖੜੇ ਹੋ ਜਾਓ। ਕੇਰਾਂ ਕੇਰਾਂ ਦਾ ਲੱਗਿਆ ਸੀ ਵੀ ਕਿੱਧਰ ਉਠਾਤਾ ਹਨਾ, ਪਰ ਜਦੋਂ ਆਪਾਂ ਉੱਠ ਕੇ ਖੜੇ ਹੋ ਗਏ, ਬਿਲਕੁਲ ਤਿਆਰ ਹੋ ਗਏ ਆ, ਤੇ ਹੁਣ ਵਧੀਆ ਵੀ ਲੱਗਦਾ ਵੀ ਚਲੋ ਵਧੀਆ ਇਹਨਾਂ ਨੇ ਉਠਾਤਾ। ਜਿਹੜਾ ਅੱਜ ਦਾ ਸਫ਼ਰ ਆਪਣਾ ਠੰਡੇ ਠੰਡੇ ਵਧੀਆ ਨਿਕਲ ਜਾਊਗਾ, ਕਿਉਂਕਿ ਦੁਪਹਿਰੇ ਇੱਥੇ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਇੱਕ ਆਪਾਂ ਇਸ ਜਗ੍ਹਾ ਤੇ ਇਸ ਕਰਕੇ ਵੀ ਆ ਕੇ ਸੁੱਤੇ ਸੀਗੇ ਵੀ ਪਹਿਲਾਂ ਆਪਾਂ ਅੱਗੇ ਸੀਗੇ, ਜਦੋਂ ਨਿਸ਼ੂ ਬਾਈ ਦਾ ਟਾਇਰ ਪੈਂਚਰ ਹੋਇਆ ਸੀਗਾ, ਨਿਸ਼ੂ ਬਾਈ ਪਿੱਛੇ ਸੀਗੇ, ਅਸੀਂ ਅੱਗੇ ਸੀਗੇ, ਤੇ ਅਸੀਂ ਇਸ ਢਾਬੇ ਤੇ ਬੈਠ ਕੇ ਚਾਹ ਪੀਤੀ ਸੀਗੀ, ਤੇ ਜਿੱਥੇ ਆਪਣਾ ਚਾਰਜਰ ਦੀ ਲੀਡ ਰਹਿ ਗਈ ਸੀਗੀ, ਅੰਦਰ ਰਹਿ ਗਈ ਸੀਗੀ, ਤੇ ਫਿਰ ਆਪਾਂ ਇੱਥੇ ਆ ਕੇ ਸੌਂ ਗਏ ਸੀ ਵੀ ਕਾਹਨੂੰ ਦੋ ਹਜ਼ਾਰ ਰੁਪਏ ਨੂੰ ਉਹ ਕਰਨਾਗਾ, ਦੋ ਹਜ਼ਾਰ ਰੁਪਏ ਦੀ ਲੀਡ ਆ ਜੀ, ਓਰੀਜਨਲ ਲੀਡ ਸੀਗੀ। ਤੇ ਫਿਰ ਆਪਾਂ ਇੱਥੇ ਆ ਕੇ ਪੈ ਗਏ ਸੀਗੇ। ਤੇ ਹੁਣ ਤੜਕੇ ਸਵੇਰੇ ਸਵੇਰੇ ਉਹਨਾਂ ਨੇ ਢਾਬਾ ਖੋਲ੍ਹਿਆ ਗਾ ਤੇ ਲੀਡ ਜਿਹੜੀ ਆਪਣੀ ਅੰਦਰੋਂ ਮਿਲ ਗਈ, ਦੋ ਹਜ਼ਾਰ ਦਾ ਨੁਕਸਾਨ ਹੁੰਦਾ ਹੁੰਦਾ ਬਚ ਗਿਆ। ਤੇ ਹੁਣ ਚੱਲਦੇ ਆਂ ਭਾਈ ਅੱਗੇ ਵੱਲ ਨੂੰ, ਕਿਉਂਕਿ ਦੋਸਤ ਮਿੱਤਰ ਆਪਣੇ ਨਿਕਲ ਗਏ ਆ ਪਹਿਲਾਂ ਅੱਗੇ, ਤੇ ਆਪਾਂ ਹੀ ਖੜੇ ਹੋਏ ਆ ਜੀ ਇੱਥੇ। ਗਾਹਾਂ ਤੋਂ ਕੋਈ ਚਾਹ ਵਾਲਾ ਢਾਬਾ ਮਿਲ ਜੇ ਤੇ ਚਾਹ ਪੀਂਦੇ ਆ, ਤੇ ਨਹੀਂ ਤਾਂ ਚਾਹ ਵਾਲਾ ਢਾਬਾ ਤਾਂ ਇਹ ਵੀ ਖੁੱਲ੍ਹ ਗਿਆ ਸੀਗਾ, ਪਰ ਮਿੱਤਰ ਜਿਹੜੇ ਆਪਣੇ ਅੱਗੇ ਲੰਘ ਗਏ ਆ। ਹੁਣ ਫਿਰ ਨਾਲ ਹੀ ਜਾ ਕੇ ਚਾਹ ਪੀਵਾਂਗੇ ਜੀ ਉਹਨਾਂ ਦੇ। ਕਹਿ ਕੇ ਵਾਹਿਗੁਰੂ ਮਾਰ ਲਿਆ ਜੀ ਅੱਜ ਦਾ ਪਹਿਲਾ ਪੈਡਲ। ਤੇ ਕੰਨਿਆਕੁਮਾਰੀ ਆਪਣੇ ਤੋਂ ਸੌ ਕੁ ਦੇ ਨੇੜੇ ਤੇੜੇ ਰਹਿ ਗਿਆ ਗਾ, ਸੌ ਤੋਂ ਇੱਕ ਕਿਲੋਮੀਟਰ ਵੱਧ ਹੋਵੇ, ਇੱਕ ਕਿਲੋਮੀਟਰ ਘੱਟ ਹੋਵੇ, ਬਸ ਇੰਨਾ ਕੁ ਰਹਿ ਗਿਆ ਗਾ। ਤੇ ਜਲਦੀ ਅੱਜ ਆਪਾਂ ਕੰਨਿਆਕੁਮਾਰੀ ਪਹੁੰਚ ਜਾਂਗੇ ਤੇ ਨਿਸ਼ੂ ਬਾਈ ਨੂੰ ਜਿਹੜਾ ਟਾਈਮ ਟੂ ਟਾਈਮ ਉਹਨਾਂ ਦੇ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕੱਲ੍ਹ ਆਪਾਂ ਪਹੁੰਚਾਉਣ ਤਾਂ ਪੂਰੀ ਕੋਸ਼ਿਸ਼ ਕੀਤੀ ਸੀਗੀ ਕੱਲ੍ਹ, ਤੇ ਫਿਰ ਕੋਈ ਸਾਧਨ ਹੀ ਨਹੀਂ ਮਿਲਿਆ ਜੀ।
ਜੀ ਸਰ, ਤਿੰਨ ਚਾय।
ம் ம் तीन चाय। எட்டா டீ வேணுமா? ஆ சரி।
ਬੱਲੇ ਜੀ ਬੱਲੇ, ਇਦਾਂ ਬਣਦੀ ਹੈ ਜੀ ਚਾਹ।
प्लग पॉइंट नहीं, फ्रिज में। हाँ।
ஆமா ஆமா, அவன் மேனேஜர் தான் ஓனர். பரமனை போய் நேர்ல பார்த்துருக்காரு.
ਧੰਨਵਾਦ ਜੀ, ਧੰਨਵਾਦ।
ஆப்பிள், ஆரஞ்சு எல்லாத்தையும் வாங்கிட்டு போய் பரம பரம வீட்டுல போய் நேர்ல பார்த்துருக்காரு. நேர்ல பார்த்து
ਸੂਰਜ ਵੀ ਹਲਕਾ ਫੁਲਕਾ ਝਾਤੀਆਂ ਮਾਰਨ ਲੱਗ ਗਿਆ ਜੀ। ਤੇ ਸਵੇਰ ਦੀ ਆਪਾਂ ਜਿਹੜੀ ਚਾਹ ਕਰਵਾ ਲਈ ਹੈ ਜੀ ਇੱਕ ਇੱਕ ਕੱਪ, ਤੇ ਪੀ ਕੇ ਫਿਰ ਚੱਲਦੇ ਹਾਂ ਜੀ ਗਾਹਾਂ ਨੂੰ, ਫਿਰ ਕਰਦੇ ਹਾਂ ਅੱਗੇ ਦਾ ਸਫ਼ਰ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਬਣੇ ਰਹੋ ਤੁਸੀਂ ਸਫ਼ਰਾਂ ਦੇ ਨਾਲ। ਕੰਨਿਆਕੁਮਾਰੀ ਆਪਣੇ ਤੋਂ ਪਚਾਸੀ ਜਾਂ ਨੱਬੇ ਕਿਲੋਮੀਟਰ ਰਹਿ ਗਿਆ ਤੇ ਸਾਰਾ ਸਫ਼ਰ ਦਿਖਾਵਾਂਗੇ ਕਿੱਦਾਂ ਆਪਣਾ ਸਫ਼ਰ ਰਹਿੰਦਾ ਗਾ, ਇਹ ਕਿੰਨੀ ਕੁ ਗਰਮੀ ਹੁੰਦੀ ਆ, ਕਿੰਨੀ ਕੁ ਜਿਹੜਾ ਗੱਲਬਾਤ ਹੋਊਗੀ, ਸਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਤੁਸੀਂ ਸਫ਼ਰਾਂ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਪੀਨੇ ਆ ਜੀ ਘੁੱਟ ਘੁੱਟ ਚਾਹ, ਫਿਰ ਚੱਲਦੇ ਹਾਂ ਅੱਗੇ ਨੂੰ। ਪੱਚੀ ਤੀਹ ਕਿਲੋਮੀਟਰ ਸਾਈਕਲ ਚਲਾ ਕੇ ਆਇਆ ਚਾਹ ਪੀ ਕੇ, ਤੇ ਹੁਣ ਜਿਹੜਾ ਪਹਾੜੀ ਇਲਾਕਾ ਹੈਗਾ ਕੰਨਿਆਕੁਮਾਰੀ ਦਾ, ਉਹ ਸ਼ੁਰੂ ਹੋਣਾ ਸ਼ੁਰੂ ਹੋ ਗਿਆ। ਤੇ ਆਸੇ-ਪਾਸੇ ਦਾ ਸੋਹਣਾ ਮਾਹੌਲ ਆ। ਪਹਿਲਾਂ ਆਪਾਂ ਸਮੁੰਦਰ ਦੇਖ ਦੇਖ ਉਹ ਹੋ ਗਏ ਸੀਗੇ ਤੇ ਹੁਣ ਜਿਹੜਾ ਹਲਕਾ ਫੁਲਕਾ ਟਾਈਮ ਆਪਾਂ ਪਹਾੜਾਂ ਨੂੰ ਵੀ ਦਿੱਤਾ ਗਾ ਤੇ ਪਹਾੜਾਂ ਦੇ ਵਿੱਚ ਵਧੀਆ ਚਿੱਤ ਲੱਗਦਾ ਗਾ, ਫਰੈਸ਼ ਹਵਾ ਹੁੰਦੀ ਆ, ਵਧੀਆ ਤਾਜ਼ੀ ਹਵਾ। ਤੇ ਦੇਖਦੇ ਆ ਅੱਗੇ ਚੱਲ ਕੇ ਕੋਈ ਖਾਣੇ ਪੀਣੇ ਆ ਜੀ, ਤੇ ਖਾ ਪੀ ਕੇ ਫਿਰ ਅੱਗੇ ਵੱਲ ਨੂੰ ਵਧਾਂਗੇ। ਢਾਬਾ ਭਾਲਦੇ ਭਾਲਦੇ ਦਸ ਪੰਦਰਾਂ ਕਿਲੋਮੀਟਰ ਆਪਾਂ ਫਿਰ ਅੱਗੇ ਆ ਗਏ ਆ ਜੀ ਤੇ ਕੰਨਿਆਕੁਮਾਰੀ ਨੂੰ ਆਪਾਂ ਜਾਈ ਜਾਂਦੇ, ਤੁਹਾਨੂੰ ਪਤਾ ਹੀ ਆ। ਤੇ ਜਿਹੜਾ ਕੰਨਿਆਕੁਮਾਰੀ ਨੂੰ ਰੋਡ ਜਾਂਦਾ ਗਾ, ਜਿਹੜੇ ਰੋਡ ਤੇ ਆਪਾਂ ਰਾਤ ਦੇ ਸਫ਼ਰ ਕਰੀ ਜਾਂਦੇ ਆ, ਤੇ ਰੋਡ ਦਾ ਨਾਮ ਹੈਗਾ ਜੀ ਐਨ ਐਚ ਚੁਤਾਲੀ। ਤੇ ਸਭ ਤੋਂ ਜ਼ਿਆਦਾ ਕਹਿੰਦੇ ਵੱਡੀ ਸੜਕ ਮੰਨੀ ਜਾਂਦੀ ਹੈ ਇਹ ਰਾਸ਼ਟਰੀ ਸੜਕਾਂ ਦੇ ਵਿੱਚੋਂ। ਇਹ ਚੱਲਦੀ ਹੈ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਤੋਂ ਜੀ, ਸ਼੍ਰੀਨਗਰ ਤੋਂ ਚੱਲਦੀ ਆ ਤੇ ਤਮਿਲਨਾਡੂ ਦੇ ਵਿੱਚ ਆ ਕੇ ਖਤਮ ਹੁੰਦੀ ਆ। ਇਹਦੀ ਲੰਬਾਈ ਲਗਭਗ ਹੈਗੀ ਆ ਇਕਤਾਲੀ ਸੌ ਬਾਰਾਂ ਕਿਲੋਮੀਟਰ ਦੀ। ਜੰਮੂ ਕਸ਼ਮੀਰ ਤੋਂ ਆ ਕੇ ਤੇ ਖਤਮ ਹੁੰਦੀ ਹੈ ਤਮਿਲਨਾਡੂ ਦੇ ਕੰਨਿਆਕੁਮਾਰੀ ਦੇ ਵਿੱਚ। ਤੇ ਇਹ ਜਿਹੜੇ ਜਿਹੜੇ ਰਾਜਾਂ ਵਿੱਚ ਦੀ ਹੋ ਹੋ ਕੇ ਆਉਂਦੀ ਆ, ਤੇ ਉਹ ਰਾਜ ਜੰਮੂ ਕਸ਼ਮੀਰ ਹੋ ਗਿਆ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਦਿੱਲੀ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਮਹਾਰਾਸ਼ਟਰ, ਤੇਲੰਗਾਨਾ, ਆਂਧਰਾ ਪ੍ਰਦੇਸ਼ ਤੇ ਤਮਿਲਨਾਡੂ ਦੇ ਵਿੱਚ ਆ ਕੇ ਜਿਹੜੀ ਸੜਕ ਖਤਮ ਹੁੰਦੀ ਆ। ਤੇ ਆਸੇ-ਪਾਸੇ ਆਪਾਂ ਕੱਲ ਖੇਤਾਂ ਦੇ ਵਿੱਚ ਦੇਖਿਆ ਸੀਗੀਆਂ ਵੀ ਆਹ ਚੱਕੀਆਂ ਲੱਗੀਆਂ ਹੋਈਆਂ, ਤੇ ਅੱਜ ਰੋਡਾਂ ਦੇ ਉੱਪਰ ਹੀ ਆ ਗਈਆਂ ਜੀ। ਕੱਲ ਟਾਵੀਆਂ ਟੱਲੀਆਂ ਲੱਗੀਆਂ ਸੀਗੀਆਂ ਤੇ ਅੱਜ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੀਆਂ ਦੇਖਣ ਨੂੰ ਆਪਾਂ ਨੂੰ ਮਿਲ ਰਹੀਆਂ ਨੇ ਪੌਣ ਚੱਕੀਆਂ। ਆਸੇ-ਪਾਸੇ ਇਹੀ ਆ ਜੀ। ਤੇ ਆਸੇ-ਪਾਸੇ ਪਿੱਛੇ ਪਹਾੜਾਂ ਦਾ ਅਲੱਗ ਜਿਹਾ ਨਜ਼ਾਰਾ ਵੀ ਆਇਆ ਸੀਗਾ, ਛੋਟੇ ਛੋਟੇ ਪਹਾੜ ਸੀਗੇ ਤੇ ਦੇਖਣ ਦਾ ਨਜ਼ਾਰਾ ਪੂਰਾ ਆਇਆਗਾ। ਪਹਿਲਾਂ ਆਪਾਂ ਸਮੁੰਦਰਾਂ ਦੇ ਵਿੱਚ ਗਏ ਰਹੇ ਆ ਤੇ ਸਮੁੰਦਰਾਂ ਦੇ ਵਿੱਚੋਂ ਆਪਾਂ ਫਿਰ ਪਹਾੜਾਂ ਦੇ ਵਿੱਚ ਆਏ ਸੀਗੇ। ਪਹਿਲਾਂ ਪਹਿਲਾਂ ਆਪਾਂ ਪਹਾੜਾਂ ਦੇ ਵਿੱਚ ਹੀ ਸੀਗੇ, ਫਿਰ ਸਮੁੰਦਰਾਂ ਦੇ ਵਿੱਚ ਤੇ ਫਿਰ ਆਪਾਂ ਪਹਾੜਾਂ ਦੇ ਵਿੱਚ ਆਏ ਤੇ ਵਧੀਆ ਲੱਗ ਰਿਹਾ ਵੀ ਅੱਗੇ ਜਾ ਕੇ ਆਪਾਂ ਨੂੰ ਸਮੁੰਦਰੀ ਟੱਕਰੂਗਾ ਕੰਨਿਆਕੁਮਾਰੀ। ਤੇ ਇੱਥੇ ਦੋਨੇ ਮਿਕਸ ਜਿਹਾ ਕੰਮ ਹੀ ਆ, ਬਰਾਬਰ ਜਿਹਾ ਹੀ ਆ। ਇੱਥੇ ਪਹਾੜ ਵੀ ਹੈਗੇ ਆ ਤੇ ਸਮੁੰਦਰ ਵੀ ਹੈਗਾ ਗਾ। ਇਧਰਲੇ ਪਾਸੇ ਢਾਬਾ ਜਿਹਾ ਆਇਆ ਸੀਗਾ ਜੀ, ਤੇ ਇੱਥੋਂ ਰੋਟੀ ਪਾਣੀ ਦਾ ਕੁਝ ਨਹੀਂ ਖਾਣ ਨੂੰ ਮਿਲਿਆ, ਪੈਟੀਆਂ ਜਿਹੀਆਂ ਸੀਗੀਆਂ ਤੇ ਉਹ ਆਪਾਂ ਖਾ ਲਈਆਂ ਨੇ ਦੋ ਦੋ ਜੀ, ਤੇ ਉੱਤੋਂ ਆਪਾਂ ਚਾਹ ਦਾ ਕੱਪ ਕੱਪ ਪੀ ਲਿਆ ਤੇ ਤਸੱਲੀ ਜੀ ਹੋ ਗਈ ਹੁਣ ਮਨ ਨੂੰ। ਤੇ ਢਿੱਡ ਜਿਹਾ ਜਿਹੜਾ ਕਹੀ ਜਾਂਦਾ ਵੀ ਭਾਈ ਚੱਲ ਪੋ ਹੁਣ, ਹੈਗੀ ਇੱਥੋਂ ਨਾ ਅੰਦਰੋਂ ਕਮਾਂਡ। ਤੇ ਚੱਲਦੇ ਆ ਹੁਣ ਅੱਗੇ ਵੱਲ ਨੂੰ, ਕੰਨਿਆਕੁਮਾਰੀ ਜਾ ਕੇ ਨੇੜੇ ਤੇੜੇ ਜਾ ਕੇ ਮਿਲਾਂਗੇ ਕੰਨਿਆਕੁਮਾਰੀ ਦੇ। ਖਾ ਪੀ ਕੇ ਚੱਲੇ ਸੀਗੇ ਤੇ ਕਾਫੀ ਜਿਹੜਾ ਆਪਾਂ ਸਫ਼ਰ ਦਾ ਨਿਬੇੜਾ ਕਰ ਲਿਆ। ਤੇ ਆਪਾਂ ਸਵੇਰੇ ਵੀ ਅੱਜ ਜਲਦੀ ਉੱਠ ਕੇ ਤੁਰੇ ਸੀਗੇ, ਸਵਾ ਕੁ ਛੇ ਜਿਹੜੇ ਆਪਾਂ ਤੁਰ ਪਏ ਸੀਗੇ ਆਪਣੇ ਸਫ਼ਰ ਦੇ ਉੱਪਰ। ਤੇ ਰਾਹ ਸੀਗਾ ਅੱਜ ਆਪਣਾ ਨੱਬੇ ਕਿਲੋਮੀਟਰ ਦਾ, ਤੇ ਵਧੀਆ ਜਿਹੜਾ ਆਪਣਾ ਅੱਜ ਰਾਹ ਨਿਬੜ ਗਿਆ। ਰਾਹ ਭਾਈ ਇਸ ਕਰਕੇ ਨਿਬੜ ਗਿਆ ਕਿਉਂਕਿ ਇੱਕ ਤਾਂ ਅੱਜ ਗਰਮੀ ਘੱਟ ਸੀਗੀ, ਗਰਮੀ ਘੱਟ ਸੀਗੀ ਤੇ ਐਡਾ ਕੋਈ ਪਾਣੀ ਪੂਣੀ ਦਾ ਸਾਨੂੰ ਲਾਲਚ ਆਇਆ ਨਹੀਂ ਅੱਜ ਵੀ ਅੱਜ ਖੜ ਕੇ ਕਿਤੇ ਪਾਣੀ ਪੀ ਲਈਏ, ਕਿਉਂਕਿ ਜੇ ਗਰਮੀ ਹੁੰਦੀ ਤਾਂ ਫੇਰ ਹੀ ਪਾਣੀ ਪੀਣ ਦੀ ਚਾਹਨਾ ਜੀ ਹੁੰਦੀ ਹੈ ਵੀ ਪਾਣੀ ਪੀਏ, ਸੰਘ ਸੁੱਕਦਾ ਹੁੰਦਾ। ਤੇ ਅੱਜ ਠੀਕ ਸੀ ਮੌਸਮ, ਸਫ਼ਰ ਦਾ ਨਿਬੇੜਾ ਵੀ ਜਿਹੜਾ ਆਪਣਾ ਵਧੀਆ ਹੋ ਗਿਆ ਅੱਜ। ਤੇ ਹੁਣ ਕੰਨਿਆਕੁਮਾਰੀ ਦੇ ਲਗਭਗ ਆਪਾਂ ਜਮਾਂ ਬਿਲਕੁਲ ਨੇੜੇ ਹੀ ਆ ਗਏ ਆ ਜੀ। ਤੇ ਕੰਨਿਆਕੁਮਾਰੀ ਇੱਥੋਂ ਸੱਤ ਅੱਠ ਕਿਲੋਮੀਟਰ ਰਹਿ ਗਿਆ ਜਿਹੜਾ ਜੀ।
ਸਭ ਤੋਂ ਪਹਿਲਾ ਕੰਮ ਜਿਹੜਾ ਹੈਗਾ ਜੀ, ਨਿਸ਼ੂ ਨੂੰ ਰੇਲ ਗੱਡੀ ਚੜਾਉਣੀ, ਨਿਸ਼ੂ ਨੂੰ ਪੰਜਾਬ ਭੇਜਣਾਗਾ। ਕੱਲ ਦਾ ਹੀ ਕਰੀ ਜਾਂਦਾ ਵੀ ਭਾਈ ਮੈਂ ਚੜ੍ਹ ਕੇ ਜਾਣਾ, ਚੜ੍ਹ ਕੇ ਜਾਣਾ, ਮੈਂ ਜਲਦੀ ਪੰਜਾਬ ਜਾਣਾ। ਤੇ ਰਾਤ ਆਪਣੇ ਨਾਲ ਹੀ ਸੀਗਾ ਨਿਸ਼ੂ ਬਾਈ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ। ਕੱਲ ਭਾਈ ਕੋਈ ਹੀਲਾ ਜਾ ਬਣਿਆ ਨਹੀਂ ਏਦਾਂ, ਤੇ ਫਿਰ ਬਾਈ ਕਹਿੰਦਾ ਤੁਹਾਡੇ ਨਾਲ ਹੀ ਚਲਾ ਕੇ ਸਾਈਕਲ, ਕਹਿੰਦਾ ਮੈਂ ਕੰਨਿਆਕੁਮਾਰੀ ਤੱਕ ਜਾਣਾ ਤੇ ਕੰਨਿਆਕੁਮਾਰੀ ਤੋਂ ਫਿਰ ਗਾਹਾਂ ਟ੍ਰੇਨ ਤੇ ਧਰ ਲਾਂ ਕਹਿੰਦੇ ਸਾਈਕਲ। ਤੇ ਪਹੁੰਚ ਗਏ ਜੀ ਕੰਨਿਆਕੁਮਾਰੀ ਆਪਾਂ, ਬਸ ਸੱਤ ਅੱਠ ਕਿਲੋਮੀਟਰ ਰਹਿ ਗਏ ਆਪਣੇ ਤੋਂ, ਜਲਦੀ ਪਹੁੰਚ ਜਾਂਗੇ। ਤੇ ਸਾਰਿਆਂ ਨਾਲੋਂ ਪਹਿਲਾ ਕੰਮ ਆਪਾਂ ਨਿਸ਼ੂ ਦਾ ਹੀ ਕਰਨਾ ਜੀ। ਨਿਸ਼ੂ ਨੂੰ ਉਹਦੀ ਟ੍ਰੇਨ ਪੁੱਛਣੀ ਆ ਤੇ ਸਾਈਕਲ ਸੂਕਲ ਜਿਹੜਾ ਪਾਰਸਲ ਕਰਾਉਣਾ ਗਾ। ਚੱਲੀ ਜਾਂਦੇ ਬਸ ਹੁਣ ਵੀ ਹਲਕੀ ਹਲਕੀ ਚਾਲ ਦੇ ਵਿੱਚ, ਥੋੜਾ ਹੀ ਰਹਿ ਗਿਆ ਕੰਨਿਆਕੁਮਾਰੀ। ਪਹੁੰਚ ਗਏ ਜੀ ਆਪਾਂ ਕੰਨਿਆਕੁਮਾਰੀ ਤੇ ਹੁਣ ਸਿੱਧਾ ਹੀ ਸਾਈਕਲ ਦਾ ਮੂੰਹ ਕਰਤਾ ਆਪਾਂ ਜੀ, ਜਿਹੜਾ ਇੱਥੋਂ ਦਾ ਲਾਸਟ ਪੁਆਇੰਟ ਆ, ਕੰਨਿਆਕੁਮਾਰੀ ਦਾ ਲਾਸਟ ਪੁਆਇੰਟ ਆ ਜਿਹੜਾ ਇੰਡੀਆ ਦਾ, ਤੇ ਸਿੱਧਾ ਹੀ ਫਿਰ ਉਧਰ ਨੂੰ ਕਰਤਾ ਜੀ। ਇੱਥੇ ਵੀ ਟੂਰਿਸਟ ਬੜੇ ਆਉਂਦੇ ਆ। ਸਾਹਮਣੇ ਉਹੀ ਫੇਰ ਸਮੁੰਦਰ ਆ ਗਿਆ ਜੀ। ਦੇਖੋ ਜੀ ਸਮੁੰਦਰ ਦੇ ਹਾਲ। ਚਲੋ ਜੀ ਪਾਪਾ ਜੀ ਮੈਂ ਜੀਤ ਗਈ। ਹਾਂ ਠੀਕ ਹੈ ਠੀਕ ਹੈ, ਆ ਗਏ ਆ ਗਏ ਆ ਗਏ ਪਾਪਾ ਜੀ, ਮੈਂ ਜੀਤ ਗਈ। ਠੀਕ ਹੈ ਅੰਨਾ, ਵਨਕਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚ ਗਿਆ ਜੀ ਆਪਾਂ ਜਿਹੜਾ ਲਾਸਟ ਪੁਆਇੰਟ ਸੀਗਾ ਆਪਣੇ ਇੰਡੀਆ ਦਾ। ਇੱਥੇ ਆ ਕੇ ਕਹਿੰਦਾ ਆਪਣੇ ਭਾਰਤ ਜਿਹੜਾ ਖਤਮ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਖੜੇ ਆ ਜੀ ਕੰਨਿਆਕੁਮਾਰੀ ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਪੰਜਾਬ ਤੋਂ ਤੁਰੇ ਸੀਗੇ, ਪੰਜਾਬ ਤੋਂ ਗਏ ਸੀ ਆਪਾਂ ਜੀ ਜੰਮੂ ਕਸ਼ਮੀਰ, ਤੇ ਜੰਮੂ ਕਸ਼ਮੀਰ ਤੋਂ ਕਹਿੰਦੇ ਕੰਨਿਆਕੁਮਾਰੀ ਜਿਹੜਾ ਇੱਧਰ ਮਤਲਬ ਕਿ ਦੋਨੋਂ ਲਾਸਟ ਲਾਸਟ ਪੁਆਇੰਟ ਹੈਗੇ ਆ। ਆਪਾਂ ਪਹਿਲਾਂ ਜੰਮੂ ਕਸ਼ਮੀਰ ਕਰਕੇ ਆਏ ਆ ਤੇ ਫਿਰ ਆਪਣਾ ਜਿਹੜਾ ਲਾਸਟ ਪੁਆਇੰਟ ਹੈਗਾ ਇਹ ਆ ਗਿਆ ਜੀ ਕੰਨਿਆਕੁਮਾਰੀ। ਤੇ ਆਪਾਂ ਨੂੰ ਇਸ ਸਫ਼ਰ ਦੇ ਵਿੱਚ ਸਾਢੇ ਛੇ ਮਹੀਨੇ ਹੋ ਗਏ ਜੀ, ਸਾਢੇ ਛੇ ਮਹੀਨੇ ਆਪਾਂ ਘਰੋਂ ਤੁਰੇ ਸੀਗੇ ਤੇ ਕਰਦੇ ਕਰਦੇ ਹੌਲੀ ਹੌਲੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਦੀ ਆ ਕੇ ਆਪਾਂ ਹਰੇਕ ਤਰ੍ਹਾਂ ਦਾ ਅਲੱਗ-ਅਲੱਗ ਕਲਚਰ ਦੇਖਦੇ ਆਏ ਆ ਜੀ। ਤੇ ਸਾਰਾ ਕੁਝ ਆਪਾਂ ਨੂੰ ਬਹੁਤ ਵਧੀਆ ਲੱਗਿਆ ਤੇ ਬੜਾ ਜਿਹੜਾ ਸੋਹਣਾ ਆਪਣਾ ਸਫ਼ਰ ਨਿਕਲਿਆ ਗਿਆ ਜੀ। ਤੇ ਹੁਣ ਆਪਾਂ ਬਿਲਕੁਲ ਲਾਸਟ ਪੁਆਇੰਟ ਤੇ ਖੜੇ ਆ, ਇਦੂ ਗਾਹਾਂ ਅੱਗੇ ਕੁਝ ਨਹੀਂ ਹੈ ਜੀ, ਭਾਰਤ ਸਾਰਾ ਪਿੱਛੇ ਪਿੱਛੇ ਰਹਿ ਗਿਆ ਜੀ ਆਪਣੇ।
ਤੇ ਪਿੱਛੇ ਜਿਹੜਾ ਤੁਸੀਂ ਆਪਣੇ ਇੱਕ ਵੱਡਾ ਸਾਰਾ ਸਟੈਚੂ ਦੇਖ ਰਹੇ ਹੋ, ਇਹ ਹੈਗਾ ਜੀ ਸਮਾ- ਅ, ਸਵਾਮੀ ਵਿਵੇਕਾਨੰਦ ਮੈਮੋਰੀਅਲ। ਤੇ ਇਹ ਵੀ ਸਾਰਿਆਂ ਨਾਲੋਂ ਲਾਸਟ ਪੁਆਇੰਟ ਮੰਨਿਆ ਜਾਂਦਾ ਹੈਗਾ। ਵੈਸੇ ਲਾਸਟ ਪੁਆਇੰਟ ਤਾਂ ਸਾਰਿਆਂ ਨਾਲੋਂ ਇਹੀ ਆ ਜੀ। ਤੇ ਲੋਕਾਂ ਦੀ ਭੀੜ ਭੂੜ ਬੜੀ ਲੱਗੀ ਹੋਈ ਆ। ਤੇ ਇੱਥੇ ਬਹੁਤ ਜ਼ਿਆਦਾ ਜਿਹੜੀ ਟੂਰਿਸਟ ਵੀ ਆਉਂਦੇ ਆ ਤੇ ਟੂਰਿਸਟ ਪਲੇਸ ਆ ਪੂਰਾ ਹੀ ਵੱਡਾ ਜੀ ਇਹ। ਤੇ ਆਪਣਾ ਸਫ਼ਰ ਇੱਥੇ ਹੀ ਨਹੀਂ ਖਤਮ ਹੋਇਆ ਜੀ, ਵੀ ਆਪਾਂ ਜੰਮੂ ਕਸ਼ਮੀਰ ਤੋਂ ਚੱਲ ਕੇ ਕੰਨਿਆਕੁਮਾਰੀ ਤੱਕ ਪਹੁੰਚ ਗਏ ਆ ਤੇ ਆਪਣਾ ਜਿਹੜਾ ਸਾਈਕਲ ਹੈਗਾ ਹੁਣ ਪੰਜਾਬ ਆਪਾਂ ਟ੍ਰੇਨਾਂ ਤੇ ਲੈ ਕੇ ਜਾਵਾਂਗੇ, ਇਦਾਂ ਦੀ ਕੋਈ ਗੱਲ ਨਹੀਂ ਆ। ਤੇ ਆਪਾਂ ਜਿਵੇਂ ਆਪਾਂ ਸਾਈਕਲ ਚਲਾ ਕੇ ਕੰਨਿਆਕੁਮਾਰੀ ਆਏ ਆ ਤੇ ਉਵੇਂ ਹੀ ਆਪਾਂ ਸਾਈਕਲ ਚਲਾ ਕੇ ਪੰਜਾਬ ਵਾਪਸੀ ਜਾਣਾਗਾ। ਤੇ ਇੱਥੋਂ ਹੁਣ ਅ, ਕੇਰਲਾ, ਗੋਆ, ਮੁੰਬਈ ਤੇ ਹਜੂਰ ਸਾਹਿਬ ਕਰਦੇ ਹੋਏ ਰਾਜਸਥਾਨ, ਰਾਜਸਥਾਨ ਤੋਂ ਆਪਣਾ ਸਿੱਧਾ ਜਿਹੜਾ ਰੂਟ ਰੂਟ ਮੈਪ ਹੋਊਗਾ, ਉਹ ਹੈਗਾ ਜੀ ਪੰਜਾਬ ਦਾ। ਤੇ ਇਦਾਂ ਹੀ ਤੁਸੀਂ ਆਪਣੇ ਬਲੌਗਾਂ ਦੇ ਨਾਲ ਬਣੇ ਰਹੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਦਾਂ ਦੀਆਂ ਚੀਜ਼ਾਂ ਆਪਣੇ ਬਲੌਗਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਇਸ ਤੋਂ ਪਹਿਲਾਂ ਆਪਾਂ ਜਿਹੜੇ ਅ, ਦੋ ਪੁਆਇੰਟ ਹੋਰ ਕਰਕੇ ਆਏ ਜੀ ਇੰਡੀਆ ਦੇ ਲਾਸਟ ਪੁਆਇੰਟ। ਇੱਕ ਆਪਾਂ ਇੰਦਰਾ ਪੁਆਇੰਟ ਗਏ ਸੀਗੇ ਜੀ, ਉਹ ਵੀ ਆਪਣਾ ਜਿਹੜਾ ਲਾਸਟ ਪੁਆਇੰਟ ਸੀਗਾ ਇੰਡੀਆ ਦਾ। ਤੇ ਇੱਕ ਆਪਾਂ ਦੋ ਚਾਰ ਦਿਨ ਪਹਿਲਾਂ ਹੀ ਹੁਣ ਕਰਕੇ ਆਏ ਆ ਜੀ ਧਨੁਸ਼ਕੋੜੀ। ਧਨੁਸ਼ਕੋੜੀ ਵੀ ਇੰਡੀਆ ਦਾ ਲਾਸਟ ਪੁਆਇੰਟ ਸੀਗਾ, ਉਸ ਤੋਂ ਪਰਲੇ ਪਾਸੇ ਸ਼੍ਰੀਲੰਕਾ ਸੀਗਾ ਜੀ। ਤੇ ਜਿਹੜਾ ਆਪਾਂ ਇੰਦਰਾ ਪੁਆਇੰਟ ਕਰਕੇ ਆਏ ਆ ਤੇ ਉਸ ਪੁਆਇੰਟ ਦੇ ਨੇੜੇ ਪੈ ਜਾਂਦਾ ਸੀਗਾ ਜੀ ਸਿੰਗਾਪੁਰ, ਮਲੇਸ਼ੀਆ ਤੇ ਇੰਡੋਨੇਸ਼ੀਆ ਵਰਗੇ ਦੇਸ਼ ਜਿਹੜੇ ਨਾਲ ਨਾਲ ਲੱਗ ਜਾਂਦੇ ਹੁੰਦੇ ਸੀਗੇ। ਤੇ ਆਜੋ ਤੁਹਾਨੂੰ ਹੁਣ ਗੱਲਾਂ ਬਾਤਾਂ ਦੇ ਵਿੱਚ ਕੰਨਿਆਕੁਮਾਰੀ ਦੇ ਰੰਗ ਮੇਲੇ ਵੀ ਦਿਖਾ ਦਈਏ ਵੀ ਇੱਥੇ ਕੀ ਕੀ ਰੰਗ ਮੇਲੇ ਆਉਂਦੇ ਜੀ। ਆਜੋ ਜੀ। ਲਾਸਟ ਪੁਆਇੰਟ ਤੋਂ ਨਹਾ ਨੂਹ ਕੇ ਬੀਚ ਤੇ ਤੇ ਆ ਗਏ ਆ ਜੀ ਆਪਾਂ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਆਪਾਂ ਕਿਉਂ ਆਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਨਿਸ਼ੂ ਬਾਈ ਨੂੰ ਜਿਹੜਾ ਰੇਲ ਗੱਡੀ ਚੜਾਉਣਾ ਆਪਣੇ ਪੰਜਾਬ ਦੀ। ਤੇ ਸਾਹਮਣੇ ਪਾਰਸਲ ਆਫਿਸ ਹੈਗਾ ਜੀ, ਉਹ ਸਾਹਮਣੇ ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾ ਦਿੰਨੇ ਹਾਂ। ਆਹ ਵਾਲੇ ਤੁਸੀਂ ਚਿੱਟੇ ਚਿੱਟੇ ਰੈਪਰ ਜੇ ਦੇਖ ਸਕਦੇ ਹੋ ਵੀ ਪਾਰਸਲ ਉੱਥੇ ਕਰਦੇ ਆ।
ਨਿਸ਼ੂ ਬਾਈ ਦਾ ਇੱਕ ਤਾਂ ਸਾਈਕਲ ਪਾਰਸਲ ਕਰਾਉਣਾ ਗਾ ਤੇ ਦੂਜੀ ਜਿਹੜੀ ਟ੍ਰੇਨ ਚੜਾਉਣੀ ਆ ਉਹ ਇੱਥੋਂ ਹੀ ਚੜਾਉਣੀ ਆ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਇੰਡੀਆ ਤਾਂ ਆਪਣਾ ਇੱਥੇ ਆ ਕੇ ਖਤਮ ਹੋ ਹੀ ਜਾਂਦਾ ਗਾ ਤੇ ਆਪਣੇ ਇੰਡੀਆ ਦੀਆਂ ਟ੍ਰੇਨਾਂ ਵੀ ਇੱਥੇ ਆ ਕੇ ਖਤਮ ਹੋ ਜਾਂਦੀਆਂ ਨੇ ਜੀ। ਇੱਥੇ ਹੀ ਰੁਕਦੀਆਂ ਨੇ ਤੇ ਇੱਥੋਂ ਹੀ ਚੱਲਦੀਆਂ ਨੇ। ਇਦੋਂ ਗਾਹਾਂ ਤੁਹਾਨੂੰ ਪਤਾ ਅੱਗੇ ਸਮੁੰਦਰ ਆ ਜਾਂਦਾ ਗਾ, ਅੱਗੇ ਕੋਈ ਲਾਈਨ ਨਹੀਂ ਹੈਗੀ। ਇਹ ਬਸ ਪਹਿਲਾ ਜਿਹੜਾ ਆਪਣਾ ਸ਼ਹਿਰ ਕਹਿ ਸਕਦੇ ਹਾਂ ਆਪਣੇ ਇੰਡੀਆ ਦਾ ਵੀ ਜਿੱਥੋਂ ਇਹ ਸਾਰਾ ਕੁਝ ਸ਼ੁਰੂ ਹੁੰਦਾ ਗਾ, ਆਪਣੇ ਰੇ ਰੇਲਾਂ ਸ਼ੁਰੂ ਹੁੰਦੀਆਂ ਨੇ ਜੀ। ਤੇ ਤੇ ਪਤਾ ਪੁਤਾ ਕਰ ਰਹੇ ਆ ਜੀ ਵੀ ਸਾਈਕਲ ਪਾਰਸਲ ਕਰਾਉਣ ਵਾਸਤੇ। ਤੇ ਸਾਹਮਣੇ ਬਿੱਟੂ ਬਾਈ ਹੋਰੇ ਖੜੇ ਆ ਉਧਰ, ਤੇ ਚੱਲਦੇ ਆਪਾਂ ਉਹਨਾਂ ਕੋਲੇ, ਦੇਖਦੇ ਆ ਕੀ ਗੱਲਬਾਤ ਕਰਦੇ ਆ ਤੇ ਕਰਦੇ ਆ ਸਾਈਕਲ ਪਾਰਸਲ ਕਿ ਨਹੀਂ। ਹਨੇਰਾ ਹੋ ਗਿਆ ਬਾਈ ਤੇ ਟਾਈਮ ਸੱਤ ਵੱਜ ਗਏ ਆ। ਉਸੇ ਆਪਾਂ ਰੇਲਵੇ ਸਟੇਸ਼ਨ ਤੇ ਖੜੇ ਆ ਜਿੱਥੇ ਸਾਈਕਲ ਪਾਰਸਲ ਕਰਾਉਣਾ ਸੀਗਾ। ਤੇ ਆਪਣੇ ਦੇ ਆ ਸਕੀ ਤੇ ਆਪਣੀ ਤਾਂ ਸਕੀਮ ਅੱਜ ਸੀਗੀ ਵੀ ਆਪਾਂ ਨਿਸ਼ੂ ਬਾਈ ਦਾ ਜਿਹੜਾ ਸਾਈਕਲ ਪਾਰਸਲ ਕਰਵਾ ਕੇ ਆਪਾਂ ਅੱਗੇ ਦਾ ਜਿਹੜਾ ਸਫ਼ਰ ਸ਼ੁਰੂ ਕਰ ਲਾਂਗੇ ਤੇ ਨਿਸ਼ੂ ਬਾਈ ਇੱਥੇ ਸਵੇਰੇ ਜਿਹੜੀ ਟ੍ਰੇਨ ਚੜ੍ਹ ਜਾਣਗੇ। ਤੇ ਐਦਾਂ ਦੀ ਗੱਲ ਬਾਈ ਨਹੀਂ ਹੋਈ ਕਿਉਂਕਿ ਟਾਈਮ ਇੱਥੇ ਜ਼ਿਆਦਾ ਲੱਗ ਗਿਆ। ਪਹਿਲਾਂ ਤਾਂ ਫੋਟੋ ਕਾਪੀ ਕਰਵਾਉਣ ਵਾਲੇ ਗਏ ਸੀਗੇ ਉਧਰ, ਉਦੋਂ ਬਾਹਲਾ ਟਾਈਮ ਲੱਗ ਗਿਆ ਤੇ ਹੁਣ ਇੱਥੇ ਬੈਠਣ ਨੂੰ ਕਾਫੀ ਟਾਈਮ ਹੋ ਗਿਆ ਜੀ। ਤੇ ਹੁਣ ਬਾਈ ਉਹਨਾਂ ਨੇ ਬਿਲਟੀ ਬੁਲਟੀ ਜੀ ਬਣਾ ਕੇ ਦਿੱਤੀ ਹੈ ਇਹਦੀ, ਸਟਿੱਕਰ ਸਟੁੱਕਰ ਜੇ ਲਾਏ ਆ। ਆਹ ਖੜਾ ਜੀ ਸਾਈਕਲ, ਇਹ ਕਰਤਾ ਜੀ ਇਹਨਾਂ ਦੇ ਆਪਣੇ ਰੇਲਵੇ ਸਟੇਸ਼ਨ ਵਾਲਿਆਂ ਦੇ ਹਵਾਲੇ। ਇਹ ਆਪੇ ਭੁਗਤਣਗੇ ਹੁਣ ਇਹਨੂੰ, ਆਪੇ ਹੀ ਲੈ ਕੇ ਜਾਣਗੇ ਉੱਥੇ, ਆਪੇ ਹੀ ਚੜਾਉਣਗੇ ਹੁਣੇ ਤੇ ਆਪੇ ਹੀ ਉੱਥੇ ਜਾ ਕੇ ਲਾਉਣਗੇ ਜਿੱਥੇ ਨਿਸ਼ੂ ਬਾਈ ਨੇ ਜਾ ਕੇ ਉਤਰਨਾ ਗਾ। ਤੇ ਹੁਣ ਆਪਾਂ ਚੱਲੀਏ ਜੀ, ਇੱਥੇ ਦੇਖਦੇ ਹਾਂ ਕੋਈ ਰਹਿਣ ਵਾਲੀ ਥਾਂ ਆਪਾਂ।
और और okay, safe safe without packing safe ਹੈ ਨਾ? ਸੇਫ।
ਤੇ ਆਪਣੇ ਸਾਈਕਲ ਬਾਹਰ ਖੜੇ ਹੋਏ ਜੇ ਰੇਲਵੇ ਸਟੇਸ਼ਨ ਤੋਂ, ਤੇ ਉਹ ਚੱਕਦੇ ਹਾਂ, ਫਿਰ ਚੱਲਦੇ ਹਾਂ ਕੋਈ ਰਹਿਣ ਵਾਸਤੇ ਜਗ੍ਹਾ ਲੱਭਦੇ ਹਾਂ ਤੇ ਫਿਰ ਕਰਦੇ ਹਾਂ ਆਪਣਾ ਬਾਈ ਆਰਾਮ। ਤੁਰ ਪਿਆ ਜੀ ਆਪਾਂ ਸ਼ਹਿਰ ਵੱਲ ਨੂੰ, ਦੇਖਦੇ ਹਾਂ ਕਿਹੜੇ ਪਾਸੇ ਅੱਜ ਆਪਣੀ ਰਾਤ ਨਿਕਲੂਗੀ ਤੇ ਕਿਹੜੇ ਪਾਸੇ ਨਾ। ਹਲੇ ਤਾਂ ਸ਼ਹਿਰ ਦੇ ਵਿੱਚ ਹੀ ਆ, ਲੱਭਣੀ ਪੈਣੀ ਹੈ ਕੋਈ ਥਾਂ ਇੱਥੇ। ਨਿਸ਼ੂ ਬਾਈ ਕਹਿੰਦੇ ਸੀ ਤੇ ਆਸ਼ਰਮ ਜੇ ਹੈਗੇ ਆ ਬਣੇ ਹੋਏ, ਕਿਉਂਕਿ ਟੂਰਿਸਟ ਜ਼ਿਆਦਾ ਆਉਂਦੇ ਆ ਨਾ ਜੀ, ਤੇ ਫਿਰ ਸਸਤੇ ਦੇ ਵਿੱਚ ਜਿਹੜਾ ਕਮਰਾ ਕੁਮਰਾ ਮਿਲ ਜਾਂਦਾ ਇੱਥੇ। ਤੇ ਦੇਖਦੇ ਆ ਜਾ ਕੇ ਆਸ਼ਰਮ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਸੌ ਡੇਢ ਸੌ ਦਾ ਜਾਂ ਦੋ ਸੌ ਦਾ ਕਮਰਾ ਮਿਲ ਜਾਂਦਾ ਹੈਗਾ, ਤੇ ਮਿਲ ਜੇ ਤਾਂ ਵਧੀਆ ਗੱਲ ਆ ਜੀ।
ਦੁਪਹਿਰੇ ਕੋਈ ਚਹਿਲ ਪਹਿਲ ਨਹੀਂ ਹੁੰਦੀ, ਰਾਤ ਨੂੰ ਪੂਰੀ ਚਹਿਲ ਪਹਿਲ ਹੁੰਦੀ ਹੈ ਜਿਹਦੇ ਵਿੱਚ, ਕੰਨਿਆਕੁਮਾਰੀ ਦੇ ਵਿੱਚ। ਉੱਧਰ ਆਪਾਂ ਗਏ ਨਹੀਂ, ਜਿਹੜੇ ਲਾਸਟ ਪੁਆਇੰਟ ਤੇ ਆਪਾਂ ਗਏ ਸੀਗੇ, ਸ਼ਾਇਦ ਰਾਤ ਨੂੰ ਵੀ ਉੱਥੇ ਜਿਹੜੀ ਹੁੰਦੀ ਹੋਵੇ ਚਹਿਲ ਪਹਿਲ, ਰੌਣਕ ਹੁੰਦੀ ਹੋਵੇ, ਕਿਉਂਕਿ ਜਿਹੜੇ ਹਿਸਾਬ ਨਾਲ ਉੱਥੇ ਬੀਚ ਬੂਚ ਜੀ ਹੈਗੀ ਆ, ਰਾਤ ਨੂੰ ਰੌਣਕ ਤਾਂ ਲੱਗਦੀ ਹੋਊਗੀ ਉੱਥੇ। ਗਏ ਸੀਗੇ ਜੀ ਆਸ਼ਰਮ ਦੇ ਵਿੱਚ, ਆਸ਼ਰਮ ਦੇ ਵਿੱਚ ਆਪਾਂ ਨੂੰ ਜਿਹੜੀ ਜਗ੍ਹਾ ਨਹੀਂ ਮਿਲੀ। ਕਹਿੰਦੇ ਭਾਈ ਕਮਰੇ ਸਾਰੇ ਜਿਹੜੇ ਪੂਰੇ ਹੋਏ ਹੋਏ ਆ, ਬੁੱਕ ਹੋਏ ਪਏ ਆ ਸਾਰੇ। ਕਹਿੰਦੇ ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਜੇ ਤੁਸੀਂ ਥੋੜ੍ਹਾ ਜਿਹਾ ਪਹਿਲਾਂ ਆ ਜਾਂਦੇ ਤਾਂ ਇੱਕ ਕਮਰਾ ਪਿਆ ਸੀਗਾ, ਪਰ ਉਹ ਵੀ ਕਹਿੰਦਾ ਹੁਣ ਚੱਲ ਗਿਆ ਜੀ ਕਿਰਾਏ 'ਤੇ। ਫਿਰ ਆਪਾਂ ਨੂੰ ਕੁਛ ਨਹੀਂ ਦਿਖਿਆ। ਤੇ ਜਿੱਥੇ ਆਪਾਂ ਲਾਸਟ ਪੁਆਇੰਟ ਦੀਆਂ ਗੱਲਾਂ ਕਰੀ ਜਾਂਦੇ ਸੀਗੇ ਵੀ ਰਾਤ ਨੂੰ ਭਾਈ ਉੱਥੇ ਚਹਿਲ ਪਹਿਲ ਹੁੰਦੀ ਹੋਊਗੀ, ਕਿਉਂਕਿ ਐਡਾ ਵੱਡਾ ਬੀਚ ਹੈਗਾ ਤੇ ਚਹਿਲ ਪਹਿਲ ਬਈ ਹੁੰਦੀ ਸੀਗੀ, ਪਰ ਹੁਣੀ ਜਿਹੜੇ ਲੋਕ ਘਰੋਂ ਘਰੀ ਜਾ ਵੜੇ। ਤੇ ਉਸੇ ਬੀਚ 'ਤੇ ਆਪਾਂ ਆ ਗਏ ਜਿੱਥੇ ਲਾਸਟ ਪੁਆਇੰਟ ਮੰਨਿਆ ਜਾਂਦਾ ਜਿਹਨੂੰ। ਆਸੇ-ਪਾਸੇ ਲੋਕ ਬਥੇਰੇ ਤੁਰੇ ਫਿਰਦੇ ਸੀਗੇ, ਪਰ ਹੁਣ ਜਿਹੜੇ ਘਰੋਂ ਘਰੀ ਆਪਦੇ ਤੁਰ ਗਏ ਆ। ਕੁਛ ਕੁ ਤਾਂ ਸਾਡੇ ਵਾਂਗੂ ਹੁਣ ਵੀ ਫਿਰਦੇ ਆ, ਜਿਵੇਂ ਉਹ ਸਾਹਮਣੇ ਖੜੇ ਹੋਏ ਜੀ ਬਾਈ। ਤੇ ਰਾਤ ਨੂੰ ਜਿਹੜੀਆਂ ਸਮੁੰਦਰੀ ਲਹਿਰਾਂ ਹੁੰਦੀਆਂ ਨੇ ਉਹ ਹੋਰ ਵੀ ਤੇਜ਼ ਹੋ ਜਾਂਦੀਆਂ ਨੇ। ਕਈ ਥਾਵਾਂ ਤੇ ਹੁੰਦਾ ਵੀ ਰਾਤ ਨੂੰ ਜਿਹੜਾ ਸਮੁੰਦਰ ਸ਼ਾਂਤ ਹੋ ਜਾਂਦਾ ਗਾ, ਇੱਥੇ ਬਾਈ ਰਾਤ ਨੂੰ ਸਮੁੰਦਰ ਜ਼ਿਆਦਾ ਤੇਜ਼ ਹੋ ਜਾਂਦਾ ਗਾ। ਕਾਫੀ ਜਿਹੜੀਆਂ ਵੱਡੀਆਂ ਵੱਡੀਆਂ ਛੱਲਾਂ ਜਿਹੀਆਂ ਆਉਂਦੀਆਂ ਪਾਣੀ ਦੀਆਂ, ਤੇ ਤੀਸਰੀ ਚੌਥੀ ਪੌੜੀ ਤੱਕ ਪਹੁੰਚ ਜਾਂਦਾ ਜਿਹੜਾ ਪਾਣੀ। ਤੇ ਟੈਂਟ ਫਿਰ ਅੱਜ ਆਪਾਂ ਇੱਥੇ ਹੀ ਆ ਕੇ ਲਾਇਆ ਗਾ ਜੀ। ਸਾਹਮਣੇ ਉਹ ਪਰਲੀ ਸਾਈਡ ਆਪਾਂ ਟੈਂਟ ਲਾਇਆ ਹੋਏਗਾ, ਤੇ ਟੈਂਟ ਵਾਲਾ ਥਾਂ ਵੀ ਤੁਹਾਨੂੰ ਦਿਖਾਵਾਂਗੇ। ਤੇ ਠੰਡੀ ਹਵਾ ਦਾ ਜਿਹੜਾ ਬੁੱਲਾ ਜਿਹਾ ਲੈ ਲਈਏ, ਪੰਜ ਦਸ ਮਿੰਟ ਤੇ ਖੜ੍ਹਦੇ ਹਾਂ ਤੇ ਫਿਰ ਆਪਾਂ ਟੈਂਟ ਵੱਲ ਵੀ ਚੱਲਦੇ ਹਾਂ, ਕਿਉਂਕਿ ਰਾਤ ਨੂੰ ਤਾਂ ਸੌਣਾ ਹੀ ਹੈ ਜੀ। ਇੱਧਰਲੇ ਪਾਸੇ ਆਹ ਸਪੋਰਟ ਜੀ ਸੀਗੀ ਜੀ, ਆਹ ਕੰਧ ਜੀ ਬਣੀ ਹੋਈ ਆ ਪੱਥਰ ਦੀ, ਤੇ ਇਹਦੇ ਨਾਲ ਜਿਹੜੇ ਲਾ ਕੇ ਆਪਾਂ ਸਾਈਕਲ ਖੜ੍ਹਾਤੇ, ਕਿਉਂਕਿ ਸਾਈਕਲ ਆਪਣੇ ਜਿਹੜੇ ਸਟੈਂਡ ਨਾਲ ਨਹੀਂ ਖੜ੍ਹਦੇ, ਉਤੋਂ ਹਵਾ ਵੀ ਬਹੁਤ ਤੇਜ਼ ਚੱਲੀ ਜਾਂਦੀ ਆ ਤੇ ਰਾਤ ਨੂੰ ਐਵੇਂ ਡਿੱਗ ਡਿੱਗ ਪੈਣੇ ਸੀਗੇ, ਤੇ ਆਪਾਂ ਇਹਦੇ ਨਾਲ ਕਰਕੇ ਲਾਤੇ ਤੇ ਨਾਲ ਹੀ ਇਹਦੇ ਜਿਹੜੇ ਲੋਕ ਲਾ ਦਾਂਗੇ। ਤਿੰਨੇ ਸਾਈਕਲ ਆਪਣੇ ਖੜ੍ਹਾਤੇ ਆ, ਤੇ ਚੌਥਾ ਸਾਈਕਲ ਜਿਹੜਾ ਆਪਾਂ ਰੇਲਵੇ ਸਟੇਸ਼ਨ 'ਤੇ ਛੱਡ ਆਏ ਅੱਜ। ਤੇ ਇੱਧਰਲੇ ਪਾਸੇ ਆਪਾਂ ਅੱਜ ਟੈਂਟ ਲਾ ਲਿਆ ਜੀ ਇੱਕ, ਹਜੇ ਇੱਕ ਹੀ ਲਾਇਆ ਗਾ, ਦੂਜਾ ਹਜੇ ਲਾ ਲਾਂਗੇ।
ਇੱਥੇ ਖੜੇ ਸੀਗੇ ਵੀ ਭਾਈ ਆਪਾਂ ਐਂ ਹੀ ਪੈ ਜਾਂਦੇ ਆ। ਵੈਸੇ ਪੈਟਰੋਲ ਪੰਪਾਂ 'ਤੇ ਤਾਂ ਆਪਾਂ ਐਂ ਹੀ ਪੈ ਜਾਂਦੇ ਹੁੰਦੇ ਆ, ਕਿਉਂਕਿ ਗਰਮੀ ਹੁੰਦੀ ਆ ਤੇ ਪਾਣੀ ਨੇੜੇ ਹੋਣ ਕਰਕੇ ਇੱਕ ਹਵਾ ਵੀ ਬਹੁਤ ਠੰਡੀ ਚੱਲਦੀ ਆ, ਤੇ ਇਸ ਕਰਕੇ ਭਾਈ ਆਪਾਂ ਨੂੰ ਅੱਜ ਟੈਂਟ ਲਾਉਣਾ ਹੀ ਪਿਆ। ਤੇ ਤੇ ਲਾ ਲਿਆ ਜੀ ਆਪਾਂ ਟੈਂਟ ਟੁੰਟ ਫਿਰ, ਤੇ ਕਰਦੇ ਹਾਂ ਆਪਾਂ ਆਰਾਮ ਹੁਣੇ, ਵੀਡੀਓ ਦੀ ਕੱਟ ਵੱਢ ਕਰਦੇ ਹਾਂ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਅੱਜ ਤੁਹਾਨੂੰ ਪਤਾ ਜਿਵੇਂ ਆਪਾਂ ਕੰਨਿਆਕੁਮਾਰੀ ਪਹੁੰਚ ਗਏ ਆ ਜੀ, ਤੇ ਕੰਨਿਆਕੁਮਾਰੀ ਜਿਹੜਾ ਜੰਮੂ ਕਸ਼ਮੀਰ ਤੋਂ ਕੰਨਿਆਕੁਮਾਰੀ, ਤੇ ਆਪਾਂ ਟੂਰ ਜਿਹੜਾ ਸਫਲ ਕਰ ਲਿਆ। ਆਪਣਾ ਇਹੀ ਟੂਰ ਨਹੀਂ ਸੀਗਾ, ਆਪਣਾ ਸੀਗਾ ਆਲ ਇੰਡੀਆ ਦਾ, ਤੇ ਆਪਾਂ ਆਲ ਇੰਡੀਆ ਕਰਾਂਗੇ। ਤੇ ਨਿਸ਼ੂ ਬਾਈ ਨੂੰ ਭਾਈ ਥੋੜ੍ਹਾ ਕੰਮ ਹੋਣ ਕਰਕੇ ਉਹਨਾਂ ਨੂੰ ਘਰੇ ਜਾਣਾ ਪੈ ਰਿਹਾ ਹਨਾ, ਤੇ ਟੂਰ ਤਾਂ ਵੈਸੇ ਉਹਨਾਂ ਦਾ ਵੀ ਨਹੀਂ ਪੂਰਾ ਹੋਇਆ। ਤੇ ਚਲੋ ਸੌ ਮਜਬੂਰੀਆਂ ਹੁੰਦੀਆਂ ਘਰ ਦੀਆਂ ਜੀ, ਉਹਨਾਂ ਨੇ ਘਰ ਜਾਣਾ, ਇਸ ਕਰਕੇ ਉਹ ਜਿਹੜਾ ਸਾਈਕਲ ਆਪਦਾ ਟ੍ਰੇਨ 'ਤੇ ਲੈ ਕੇ ਜਾ ਰਹੇ ਆ। ਤੇ ਆਪਾਂ ਭਾਈ ਐਂ ਲੈ ਕੇ ਜਾਵਾਂਗੇ ਜਿਵੇਂ ਆਪਾਂ ਪੰਜਾਬ ਤੋਂ ਸਾਈਕਲ 'ਤੇ ਚੱਲੇ ਸੀਗੇ, ਤੇ ਪੰਜਾਬ ਵੀ ਆਪਾਂ ਸਾਈਕਲਾਂ 'ਤੇ ਜਾਵਾਂਗੇ। ਤੇ ਕੰਨਿਆਕੁਮਾਰੀ ਆਪਣਾ ਹੋ ਗਿਆ, ਤੇ ਕੱਲ੍ਹ ਨੂੰ ਜਿਹੜਾ ਆਪਾਂ ਸਫ਼ਰ ਸ਼ੁਰੂ ਕਰਾਂਗੇ ਕੇਰਲਾ ਵੱਲ ਦਾ। ਕੇਰਲਾ ਆਪਣਾ ਸਟੇਟ ਹੈ। ਕੇਰਲਾ ਤੋਂ ਫਿਰ ਆਪਾਂ ਜਾਵਾਂਗੇ ਜੀ ਗੋਆ, ਮੁੰਬਈ, ਮਹਾਰਾਸ਼ਟਰ, ਹਜ਼ੂਰ ਸਾਹਿਬ ਕਰਦੇ ਹੋਏ ਰਾਜਸਥਾਨ, ਰਾਜਸਥਾਨ ਤੋਂ ਆਪਾਂ ਪੰਜਾਬ ਜਾਵਾਂਗੇ। ਤੇ ਦਸ ਪੰਦਰਾਂ ਦਿਨ ਘਰੇ ਲਾ ਕੇ, ਮਹੀਨਾ ਘਰੇ ਲਾ ਕੇ ਜਿਹੜੇ ਸਟੇਟ ਆਪਣੇ ਰਹਿ ਗਏ ਆ ਜੀ, ਤੇ ਉਹ ਸਟੇਟ ਆਪਾਂ ਬਾਅਦ 'ਚ ਵੀ ਦੇਖ ਲਾਂਗੇ। ਤੇ ਅੱਜ ਬੈਠੇ ਬੈਠੇ ਬਈ ਬੀਚ ਦੇ ਉੱਪਰ ਬੈਠੇ ਸੀਗੇ ਤੇ ਬੜੀਆਂ ਗੱਲਾਂ ਜਿਹੜੀਆਂ ਦਿਲ ਦੇ ਵਿੱਚ ਵੱਜੀਆਂ, ਦਿਮਾਗ ਦੇ ਵਿੱਚ ਵੱਜੀਆਂ, ਤੇ ਸੋਚ ਰਿਹਾ ਸੀ ਬੈਠਾ ਬੈਠਾ ਵੀ ਬੰਦਾ ਸਭ ਕੁਝ ਚਾਹੁੰਦਾ ਹੁੰਦਾ ਜ਼ਿੰਦਗੀ ਦੇ ਵਿੱਚ, ਮੇਰਾ ਆ ਵੀ ਹੋਵੇ, ਮੇਰਾ ਉਹ ਵੀ ਹੋਵੇ, ਮੇਰਾ ਉਹ ਵੀ ਹੋਵੇ, ਤੇ ਅਖੀਰ ਬੰਦਾ ਕੁਛ ਨਹੀਂ ਹੁੰਦਾ ਹੁੰਦਾ। ਤੇ ਉਹਦੇ ਲਈ ਮੈਂ ਲਿਖਿਆ ਸੀਗਾ ਕੁਛ। ਤੁਰਿਆ ਜਾਂਦਾ ਬੰਦਾ ਕਹਿੰਦਾ ਸਾਈਕਲ ਜੁੜ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ, ਪੜ੍ਹਿਆ ਲਿਖਿਆ ਬੰਦਾ ਰੁਜ਼ਗਾਰ ਭਾਲਦਾ ਏ, ਜੇ ਮਿਲ ਜਾਵੇ ਰੁਜ਼ਗਾਰ ਤਾਂ ਸੋਹਣੀ ਨਾਰ ਭਾਲਦਾ ਏ, ਜੇ ਮਿਲ ਜਾਵੇ ਸੋਹਣੀ ਨਾਰ ਫਿਰ ਮੁੰਡਾ ਚੋਪੜੀਆਂ ਤੇ ਅਚਾਰ ਭਾਲਦਾ ਏ। ਇਹ ਵੀ ਰਾਮ ਕਹਾਣੀ ਬਹੁਤੇ ਦੇਰ ਤੱਕ ਨਹੀਂ ਚੱਲਦੀ, ਆਖਿਰ ਨੂੰ ਬੰਦਾ ਬੰਦੇ ਯਾਰੋ ਚਾਰ ਭਾਲਦਾ ਏ, ਆਖਿਰ ਨੂੰ ਬੰਦਾ ਬੰਦੇ ਯਾਰੋ ਚਾਰ ਭਾਲਦਾ ਏ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਦਾਂ ਹੀ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।